ਕਰ।
ਛੋਟਾ ਛੋਟਾ।
ਤੀਹ ਹਜ਼ਾਰ ਰੁਪਇਆ ਲਾਇਆ ਤੇਰੇ।
ਆ ਫੜ ਆ, ਬੱਕਰੇ ਛੱਡ ਦੇ, ਕੋਈ ਨਹੀਂ ਫੜ ਲਾਂਗੇ ਤਾਂ।
ਨਹੀਂ ਵੀਰੇ,
ਫੜੀਆਂ ਫੜੀ।
ਨਹੀਂ, ਫਾਲਾ ਫਾਲਾ ਬਾਈ।
ਵੱਟ ਜਣੇ ਆ ਵਿੱਚ ਛੋਟੇ ਵੀ ਫਿਰਦੇ
ਸਮਝਿਆ ਕਰ।
ਤੀਹ ਹਜ਼ਾਰ ਰੁਪਏ ਦੀ ਸਾਈ ਫੜ, ਮੰਨ ਲੈ ਪੱਕਾ ਮੁੱਲ ਹੈ।
ਨਹੀਂ। ਘੱਟਾ ਘੱਟਾ ਘੱਟਾ, ਬੱਚੇ ਵੀ ਚੰਗੇ ਨੇ।
ਤੇਰੇ ਬੱਚਿਆਂ ਕਰਕੇ ਵਧੀਆ ਮੁੱਲ ਲਾਇਆ ਮੈਂ
ਮੈਂ ਮੰਨਦਾ ਇਹ ਬੱਚਾ ਵੀ ਵੱਧ ਰੇਟ ਚ ਦਾ ਇਹੀ ਪੈਂਦਾ ਦਾ ਕੱਲਾ
ਚੱਕ ਕੇ ਰੱਖ ਬਾਈ ਇਹਨੂੰ। ਲੈ ਵੀਰੇ ਲੈ।
ਵੀ ਤੇਰੇ ਬੱਚੇ ਨੇ ਇਹ।
ਹਾਂ, ਬੱਚਾ ਕੱਲਾ ਹੀ ਵੱਧ ਰੇਟ ਚ ਪੈਂਦਾ ਦਾ ਇਹ ਬਾਰਾਂ
ਸਾਡੀ ਫੋਟੋ ਆ ਜੂਗੀ। ਨਾ ਜੀ, ਲਓ ਜੀ ਲਓ।
ਹੁਣ ਮੈਂ ਕੀ ਕਰਾਂ?
ਹਜ਼ਾਰ ਦਾ ਕੱਲਾ ਹੀ ਪਾਉਂਦਾ ਦਾ ਆ ਮੀਆਂ ਜੀ ਕੋਲੇ ਦੇ।
ਇਹਨੇ ਵੀ ਗਾਹਾਂ ਖੱਟਣਾ ਕੁਛ।
ਮੈਂ ਕਹਿੰਦਾ ਵੀ ਸਾਰਾ ਕੁਝ ਛੱਡ ਕੇ ਉਹ ਦੇ ਰਹੇ ਆ ਆਪਾਂ, ਹੋਰ ਘੱਟ ਦੇ ਦੇ।
ਕਿੰਨੀ?
ਸਾਢੇ ਨੌ ਨੌ ਹਜ਼ਾਰ ਰੁਪਏ ਕਹਿੰਦਾ, ਹੋਰ ਅਠੱਤੀ ਹਜ਼ਾਰ ਰੁਪਇਆ ਕਹਿੰਦਾ।
ਕਿਹੜਾ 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 ਕਿਹੜਾ
ਉਹ ਤਾਂ ਤਾਂ ਪਹਿਲਾਂ ਹੀ ਕਹਤਾ, ਹੁਣ ਕੀ ਘਟਿਆ? ਹੁਣ ਤਾਂ ਤੂੰ ਕੁਛ ਘਟਿਆ ਨਹੀਂ।
ਅਠੱਤੀ ਸੌ ਸੈਂਤੀ ਦੇ ਦੇ, ਹੋ ਸਕਦਾ ਹਜ਼ਾਰ ਹੋਰ ਘੱਟ ਦੇ।
ਨਾ।
ਸੈਂਤੀ ਦੇ ਹੁਣ ਇਹ ਤੋਂ ਦੱਸ, ਹੁਣ ਹੋਰ ਘੱਟ ਗਿਆ।
ਹੋਰ ਕੀ ਤੇਰੀਆਂ ਖਤਮ ਨੇ।
ਮੇਰੀ ਸੁਣਦਾ ਗੱਲ?
ਆ ਇੱਕ ਇੱਕ ਸਾਈਡ ਕਰ ਲਾ ਨੋਟ, ਇੱਕ ਹੱਥ 'ਚ ਕਰ ਲਾ।
ਉਹ ਮੇਰੀ ਸੁਣਦਾ ਗੱਲ?
ਹਾਂ
ਦੇਣੇ ਨੇ ਦੇਈ, ਨਹੀਂ ਦੇਣੇ ਜਮੀ ਨਾ ਦੇਈ। ਸਾਢੇ ਤੀਹ ਹਜ਼ਾਰ ਦੇ ਦੇਈ।
ਹਾਂ, ਕਿੱਥੇ ਪੰਜੇ ਨੂੰ ਮੈਂ ਪੰਜ ਪੰਜ ਸੌ ਕੱਲੇ ਕੱਲੇ ਮਗਰ ਘਟਦਾ, ਤੁਸੀਂ ਸੌ ਸੌ ਪਾਉਂਦੇ ਕੱਲੇ।
ਤੇ ਸੌ ਸੌ ਹੀ ਪਊ। ਮੈਂ ਪਹਿਲੀ ਵਾਰ ਫੱਟੇ ਚੱਕ ਤੇ ਤੀਹ ਹਜ਼ਾਰ ਲਾਤਾ ਤੈਨੂੰ, ਵੀਹ ਨਹੀਂ ਲਾਇਆ, ਪੱਚੀ ਨਹੀਂ ਲਾਇਆ।
ਨਹੀਂ, ਕਾਹਨੂੰ ਫੱਟੇ ਫੱਟੇ ਕਾਹਨੂੰ ਚੱਕੇ ਯਾਰ, ਮੈਂ ਤਾਂ ਫੱਟੇ ਲੋਟੇ ਆ।
ਤੇਰੇ ਕਰਕੇ ਇਹ ਵੀ ਮੁੱਲ, ਹੋਰ ਬੰਦਾ ਹੁੰਦਾ ਮੈਂ ਮੁੱਲ ਹੀ ਨਹੀਂ ਲਾਉਂਦਾ ਸੀ।
ਨਹੀਂ, ਮੈਂ ਮੰਨਦਾ। ਨਹੀਂ ਨਹੀਂ, ਹੋਰ ਹੁੰਦਾ ਆਪਾਂ ਵੱਧ ਮੰਗ ਲੈਂਦੇ।
ਰਾਜੂ ਕੀ ਦਵਾਈ ਜਾਂਦਾ?
ਲੈ ਇਕੱਤੀ ਹਜ਼ਾਰ ਦੇ ਦੇ।
ਹਾਂ ਆ।
ਨਹੀਂ,
ਹਾਂ।
ਹੈਂ,
ਚਾਰ ਚਾਰ ਬੱਕਰੇ।
ਬਹੁਤ ਘੱਟ।
ਉਰੇ ਆ, ਇੱਕੋ ਹੀ ਲਾ ਦੇ।
ਚਾਰ।
ਸੈਂਤੀ ਹਜ਼ਾਰ ਰੁਪਈਆ ਹੁਣ ਦੱਸ।
ਸੈਂਤੀ ਕਿੰਨਾ ਹੁੰਦਾ ਹੈ?
ਤੀਹ ਕਾ ਸੱਤ।
ਨਾ।